ਕੰਪਨੀਆਂ ਭਾਰਤ ਨੂੰ ਦੇ ਰਹੀਆਂ ਨੇ ਪੰਜ ਫ਼ੀਸਦੀ ਤੱਕ ਦਾ ਡਿਸਕਾਊਂਟ। ਭਾਰਤੀ ਅਰਥ ਵਿਵਸਥਾ ਛੇ ਦਸ਼ਮਲਵ ਇੱਕ ਫ਼ੀਸਦ ਦੀ ਦਰ ਦੇ ਨਾਲ ਵਧੇਗੀ। ਟੀਵੀ, ਫਰਿੱਜ ਸਮੇਤ ਸਮਾਰਟਫੋਨ ਵੀ ਹੋ ਸਕਦੇ ਨੇ ਸਸਤੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ ਕਿ ਭਾਰਤ ਦੇ ਵਿੱਚ ਟੀਵੀ, ਫਰਿੱਜ ਸਮੇਤ ਸਮਾਰਟਫੋਨ ਵੀ ਸਸਤੇ ਹੋ ਸਕਦੇ ਨੇ, ਕਿਉਂਕਿ ਚੀਨੀ ਕੰਪਨੀਆਂ ਭਾਰਤ ਨੂੰ ਪੰਜ ਫ਼ੀਸਦੀ ਤੱਕ ਦਾ ਡਿਸਕਾਊਂਟ ਦੇ ਰਹੀਆਂ ਨੇ, ਜਿਸ ਦੇ ਨਾਲ ਭਾਰਤੀ ਅਰਥ ਵਿਵਸਥਾ ਛੇ ਦਸ਼ਮਲਵ ਇੱਕ ਫ਼ੀਸਦ ਦੀ ਦਰ ਦੇ ਨਾਲ ਵਧੇਗੀ। ਜਿੱਥੇ ਚੀਨ ਤੇ ਅਮਰੀਕਾ ਦੇ ਵਿੱਚ ਟ੍ਰੇਡ ਵਾਰ ਚੱਲ ਰਹੀ ਹੈ, ਉੱਥੇ ਹੀ ਚੀਨੀ ਕੰਪਨੀਆਂ ਭਾਰਤ ਨੂੰ ਪੰਜ ਫ਼ੀਸਦ ਤੱਕ ਦੀ ਛੂਟ ਦਾ ਆਫਰ ਵੀ ਦੇ ਰਹੀਆਂ ਨੇ। ਇਸ ਵਿੱਚ ਇੰਡੀਅਨ ਇਲੈਕਟ੍ਰੋਨਿਕਸ ਮੈਨੂਫੈਕਚਰਰਸ ਮੰਗ ਨੂੰ ਵਧਾਉਣ ਦੇ ਲਈ ਡਿਸਕਾਊਂਟ ਦਾ ਕੁਝ ਹਿੱਸਾ ਕੰਜ਼ਿਊਮਰ ਨੂੰ ਵੀ ਪਾਸ ਕਰ ਸਕਦੇ ਨੇ। ਸੋ ਚੀਨੀ ਕੰਪਨੀਆਂ ਭਾਰਤ ਨੂੰ ਵੱਡੀ ਛੂਟ ਦੇਣ ਦਾ ਐਲਾਨ ਵੀ ਕਰ ਚੁੱਕੀਆਂ ਨੇ, ਜਿਸ ਦੇ ਨਾਲ ਭਾਰਤ ਵਿੱਚ ਟੀਵੀ, ਫਰਿੱਜ, ਸਮਾਰਟਫੋਨ ਤੇ ਹੋਰ ਇਲੈਕਟ੍ਰੋਨਿਕਸ ਡਿਵਾਈਸ ਸਸਤੇ ਹੋ ਜਾਣਗੇ। ਮਾਹਿਰਾਂ ਦਾ ਕਹਿਣਾ ਹੈ ਕਿ ਟ੍ਰੇਡ ਵਾਰ ਵਿੱਚ ਚੀਨ ਤੋਂ ਅਮਰੀਕਾ ਜਾਣ ਵਾਲਾ ਸਮਾਨ ਹੋਰ ਮਹਿੰਗਾ ਹੋ ਜਾਵੇਗਾ, ਜਿਸ ਕਾਰਨ ਡਿਮਾਂਡ ਵਿੱਚ ਕਮੀ ਆਵੇਗੀ ਤੇ ਡਿਮਾਂਡ ਦੀ ਇਹ ਕਮੀ ਹੀ ਕੰਪੋਨੈਂਟਸ ਮੈਨੂਫੈਕਚਰਰਸ ਤੇ ਦਬਾਅ ਵਧਾ ਰਹੀ ਹੈ। ਇਸੇ ਕਰਕੇ ਹੀ ਭਾਰਤੀ ਕੰਪਨੀਆਂ ਨੂੰ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਜ਼ਿਆਦਾਤਰ ਚੀਨ ਤੋਂ ਭਾਰਤ ਵਿੱਚ ਇਲੈਕਟ੍ਰੀਕਲ ਤੇ ਇਲੈਕਟ੍ਰੋਨਿਕਸ ਉਪਕਰਨ ਹੀ ਮੰਗਵਾਏ ਜਾਂਦੇ ਨੇ, ਜਿਨ੍ਹਾਂ ਵਿੱਚ smartphone, laptop, television, power supplies ਤੇ ਇਲੈਕਟ੍ਰੋਨਿਕਸ ਕੰਪੋਨੈਂਟਸ ਹੁੰਦੇ ਨੇ, ਜਿਹੜੇ ਕਿ ਹੁਣ ਹੋਰ ਵੀ ਸਸਤੇ ਹੋ ਜਾਣਗੇ। ਦੋ ਹਜ਼ਾਰ ਬਾਈ ਦੇ ਵਿੱਚ ਇਲੈਕਟ੍ਰੀਕਲ ਤੇ ਇਲੈਕਟ੍ਰੋਨਿਕਸ ਉਪਕਰਨਾਂ ਦੇ ਆਯਾਤ ਦੀ ਵੈਲਿਊ ਤੀਹ ਦਸ਼ਮਲਵ ਤਰੇਹਠ ਬਿਲੀਅਨ ਡਾਲਰ ਸੀ। ਇੱਕ ਪਾਸੇ ਅਮਰੀਕਾ ਤੇ ਚੀਨ ਦੇ ਵਿੱਚ ਟ੍ਰੇਡ ਵਾਰ ਚੱਲ ਰਹੀ ਹੈ, ਟੈਰਿਫ ਦਿਨ ਬ ਦਿਨ ਵਧਾਇਆ ਜਾ ਰਿਹਾ ਹੈ, ਪਰੰਤੂ ਇਸ ਦਾ ਫਾਇਦਾ ਭਾਰਤ ਨੂੰ ਹੋ ਸਕਦਾ ਹੈ। ਚੀਨ ਤੇ ਇੱਕ ਸੌ ਪੱਚੀ ਟੈਰਿਫ ਲਗਾ ਦਿੱਤਾ ਗਿਆ ਹੈ, ਜਿਸ ਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਚੀਨ ਦਾ ਸੌ ਡਾਲਰ ਦਾ ਬਣਿਆ ਹੋਇਆ ਸਮਾਨ ਅਮਰੀਕਾ ਦੇ ਵਿੱਚ ਦੋ ਸੌ ਪੱਚੀ ਡਾਲਰ ਦਾ ਹੋ ਜਾਵੇਗਾ, ਜਿਸ ਦੇ ਨਾਲ ਮਹਿੰਗਾਈ ਵਧੇਗੀ। ਮਹਿੰਗੇ ਹੋਣ ਦੇ ਕਾਰਨ ਡਿਮਾਂਡ ਵੀ ਘਟ ਜਾਵੇਗੀ ਤੇ ਵਿਕਰੀ ਤੇ ਅਸਰ ਹੋਵੇਗਾ। ਦਸ ਅਪ੍ਰੈਲ ਨੂੰ ਅਮਰੀਕੀ ਬਾਜ਼ਾਰ ਦੇ ਵਿੱਚ ਤਿੰਨ ਫ਼ੀਸਦ ਤੱਕ ਦੀ ਗਿਰਾਵਟ ਪਹਿਲਾਂ ਹੀ ਦੇਖੀ ਜਾ ਚੁੱਕੀ ਹੈ। ਚਲੋ ਕੁਝ ਵੀ ਹੋਵੇ, ਬੇਸ਼ੱਕ ਚੀਨ ਤੇ ਅਮਰੀਕਾ ਦੇ ਵਿੱਚ ਟ੍ਰੇਡ ਵਾਰ ਚੱਲ ਰਹੀ ਹੈ, ਪਰੰਤੂ ਇਸ ਦਾ ਕੁਝ ਕੁ ਫਾਇਦਾ ਹੋ ਸਕਦਾ ਹੈ ਭਾਰਤ ਨੂੰ ਹੋ ਜਾਵੇ।